ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਲੁਧਿਆਣੇ ਸ਼ਹਿਰ ਗਿੱਲ ਪਿੰਡ ਦੇ ਵਿੱਚ ਪਹੁੰਚ ਗਏ ਸੀ, ROYAL MALL ਲੁਧਿਆਣਾ ਬਾਈਪਾਸ ਤੇ ਇਹ ਮਾਲ ਆ। ਇਹਦੀ ਲੋਕੇਸ਼ਨ ਤੁਹਾਨੂੰ ਬਾਹਰੋਂ ਦੱਸ ਦਾਂਗੇ। ਤੁਹਾਨੂੰ LCDਆਂ ਦਾ ਉਰੇ ਭੰਡਾਰ ਲੈ ਕੇ ਆਏ ਆ, ਬਹੁਤ ਸਸਤੀ ਆ ਤੇ ਵਧੀਆ LCDਆਂ ਨੇ। ਬਾਕੀ ਬਾਈ ਜੀ ਨਾਲ ਸਾਰੀ ਗੱਲ ਕਰਕੇ ਤੁਹਾਨੂੰ ਸਮਝਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਦੱਸਿਓ ਇਹਨਾਂ ਬਾਰੇ ਰੇਟ ਪੂਰੇ। ਇਹ LCD ਕਿਹੜੀ ਆ ਬਾਈ ਜੀ? ਪਹਿਲਾਂ ਇਹ ਤੋਂ ਸ਼ੁਰੂ ਕਰ ਲੈਂਦੇ ਆਪਾਂ।
TCL ਦੀ ਹੈ ਵੀਰੇ, 55 ਇੰਚੀ QLED model.
ਅੱਛਾ, 55 ਇੰਚੀ।
ਹਾਂਜੀ।
ਤੇ ਇਹਦਾ ਮਾਰਕੀਟ ਦੇ ਵਿੱਚ ਕੀ ਰੇਟ ਚੱਲਦਾ ਪਿਆ ਵੀਰੇ?
65,000 ਦੀ ਹੈ ਵੀਰੇ, QLED model.
ਅੱਛਾ ਜੀ।
ਹਾਂਜੀ।
ਤੇ ਲੈ ਵੀ ਦੋਸਤੋ, ਇਹ LCD 50,000 ਦੀ ਬਾਈਆਂ ਦਾ ਵੀ ਮਿਲੂਗੀ।
ਆਪਣੇ ਕੋਲ ਮਿਲੇਗੀ 50,000 ਰੁਪਏ ਦੀ।
ਇਹ ਬਾਈ ਜੀ ਵੱਡੀ ਕਿੰਨੇ ਇੰਚੀ ਹੈ ਜੀ?
75।
ਅੱਛਾ ਜੀ।
ਹਾਂਜੀ।
ਗੁਰਵੀਰ, ਮਾੜੀ ਦਿਖਾ ਦੇ ਵੀਰੇ ਐਨ ਪੂਰਾ ਚੰਗੀ ਤਰ੍ਹਾਂ ਬਾਈਆਂ ਨੂੰ ਅੱਗੇ ਆ ਕੇ। ਤੇ ਇਹਦਾ ਮਾਰਕੀਟ ਪ੍ਰਾਈਸ ਕਿੰਨਾ ਵੀਰੇ?
ਇਹ ਆਪਣੇ ਕੋਲ 75 QLED BU ਦੀ ਆ।
ਜੀ।
ਹਾਂਜੀ, 80,000 ਰੁਪਏ ਦੀ ਆਪਣੇ ਕੋਲ ਸੇਲ ਪ੍ਰਾਈਸ ਯਾਰ।
ਅੱਛਾ ਜੀ।
ਹਾਂਜੀ, ਉਹਦਾ 1,10,000 ਰੁਪਏ ਦੀ ਸ਼ੋਰੂਮ ਪ੍ਰਾਈਸ ਯਾਰ।
ਅੱਛਾ, ਠੀਕ ਆ ਜੀ।
ਹਾਂਜੀ।
ਆਪਣੇ ਲਵੋ 80,000 ਦੀ।
ਹਾਂਜੀ।
ਦੋਸਤੋ, 80,000 ਦੀ ਬਾਈਆਂ ਲਵੋ ਮਿਲ ਜੂਗੀ। ਤੇ ਇਹ ਵਾਲੀ ਪਿੱਛੇ ਵਾਲੀ ਵੀਰੇ?
ਪਿੱਛੇ ਵਾਲੀ ਥੌਮਸਨ ਦੀ ਆ, 75 ਇੰਚੀ 4K।
ਅੱਛਾ ਜੀ।
ਹਾਂਜੀ।
ਇਹ ਕਿੰਨੇ ਦੀ ਮਿਲ ਜੂ ਆਪਣੇ ਤੋਂ?
ਇਹ 70,000 ਦੀ ਮਿਲ ਜੇਗੀ ਸਰ।
ਇਹ 70,000 ਦੀ। ਤੇ ਇੱਧਰ ਵਾਲੀਆਂ ਬਾਈ ਜੀ, ਇਹ ਕਿੰਨੇ ਇੰਚੀ ਆ?
ਇਹ ਮੋਟੋਰੋਲਾ ਆ ਗਈ 65 ਇੰਚੀ।
ਅੱਛਾ ਜੀ।
ਹਾਂਜੀ, ਇਹ ਗੂਗਲ TV ਆ 4K ਚ।
ਜੀ।
47,000 ਰੁਪਏ ਦਾ।
ਅੱਛਾ, ਆਪਣੇ ਲਵੇ 47,000 ਆ।
ਹਾਂਜੀ।
ਤੇ ਲੈ ਵੀ ਦੋਸਤੋ, ਦੇਖ ਸਕਦੇ ਹੋ ਰੇਟ ਦਾ ਮਾਰਕੀਟ ਨਾਲੋਂ ਬਹੁਤ ਜ਼ਿਆਦਾ ਬਾਈਆਂ ਦਾ ਫਰਕ ਆ। ਜੀ ਬਾਈ ਜੀ, ਇਹਦਾ ਪ੍ਰਾਈਸ ਦੱਸਿਓ, ਕਿੰਨੇ ਇੰਚੀ ਆ, ਪੂਰੀ ਡਿਟੇਲ ਦੇ ਵਿੱਚ ਕਸਟਮਰ ਆਪਾਂ ਜੋ ਵੀ ਆਊਗਾ ਉਰੇ, ਕਿੰਨੇ ਇੰਚੀ ਆ, ਪੂਰੀ ਡਿਟੇਲ 'ਚ ਦੱਸਿਓ ਇਹਦੇ ਬਾਰੇ।
ਇੰਚੀ ਆ।
ਅੱਛਾ ਜੀ।
ਹਾਂਜੀ, 75 ਇੰਚੀ ਸੋਨੀ ਦਾ 90K model ਆ।
ਜੀ।
ਇਹ ਮਾਡਲ ਕਿਹੜਾ ਸ਼ੋਰੂਮ ਪ੍ਰਾਈਸ ਆ 2.5 ਲੱਖ ਰੁਪਈਆ ਵਾ, ਆਪਣੇ ਕੋਲ ਮਿਲੂਗੀ 1,75,000 ਰੁਪਏ ਦੀ।
ਅੱਛਾ ਜੀ।
ਹਾਂਜੀ, ਸਿੱਧੀ ਮਤਲਬ 50,000 ਤੋਂ ਪਲੱਸ ਤੁਹਾਡਾ ਫਾਇਦਾ ਹੋਊਗਾ।
ਤੇ ਜੀ।
ਹਾਂਜੀ, 1 ਈਅਰ।
ਲੈ ਵੀ ਆਹ ਵਾਲੀ ਬਾਈ ਜੀ ਇੱਧਰੋਂ ਕਿੰਨੇ ਦੀ ਆ ਸੋਨੀ ਦੀ?
ਸੋਨੀ ਦੀ 85,000 ਰੁਪਏ ਦੀ ਹੈ ਜੀ ਇਹ।
ਅੱਛਾ, ਇਹ ਕਿੰਨੇ ਇੰਚੀ ਆ ਵੀਰੇ?
65 ਇੰਚੀ ਆ।
ਅੱਛਾ, 65 ਇੰਚੀ।
ਹਾਂਜੀ।
ਤੇ ਇਹਦਾ ਕੀ ਰੇਟ ਆ ਵੀਰ ਜੀ ਆਪਣਾ?
ਇਹ 85,000 ਰੁਪਏ ਦੀ ਆ।
ਅੱਛਾ, 85,000 ਰੁਪਏ ਦੀ।
ਹਾਂਜੀ।
ਤੇ ਜੇ ਕੋਈ ਬਾਈ ਦੂਰੋਂ ਆਉਂਦਾ, ਕੋਈ ਡਿਸਕਾਊਂਟ ਕਰੋਗੇ ਵੀਰੇ?
ਹਾਂਜੀ, ਮੌਕੇ 'ਤੇ ਜੋ ਵੀ ਹੋਇਆ ਕਰ ਦਾਂਗੇ।
ਲੈ ਵੀ ਦੋਸਤੋ, ਜੇ ਤੁਸੀਂ ਕਿਤੋਂ ਵੀ ਆਓਗੇ, ਬਾਈ ਜੀ ਡਿਸਕਾਊਂਟ ਤੁਹਾਨੂੰ ਪੂਰਾ ਦੇਣਗੇ। ਕਿਤੋਂ ਵੀ ਆਓਗੇ ਤੁਸੀਂ, ਬਾਈ ਜੀ ਹੁਣਾਂ ਲਵੇ ਆਓ, ਉਰੇ ਦੇਖੋ, ਚੈੱਕ ਕਰੋ ਤੇ ਵੱਧ ਤੋਂ ਵੱਧ ਡਿਸਕਾਊਂਟ ਕਰਨਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਬਾਈਆਂ ਲਵੇ ਭੰਡਾਰ ਆ LCDਆਂ ਦਾ ਤੇ ਜਿੰਨਾ ਮਰਜ਼ੀ ਤੁਸੀਂ ਸਟਾਕ ਲੈ ਸਕਦੇ ਹੋ, ਬਹੁਤ ਜ਼ਿਆਦਾ ਉਰੇ ਸਟਾਕ ਪਿਆ। ਫਰਿੱਜਾਂ ਦੇ ਵਿੱਚ ਵੀ ਵੈਰਾਈਟੀ ਉਰੇ ਦਿਖਾ ਰਹੇ ਆ। ਤੇ ਬਾਈ ਜੀ, ਇਹ ਕਿੰਨੇ ਦਾ ਫਰਿੱਜ ਪੈਂਦਾ, ਕਿੰਨੇ ਲੀਟਰ ਦਾ ਜੀ ਇਹ?
ਇਹ ਸਰ 865 ਲੀਟਰ ਆ।
ਜੀ।
ਹਾਂਜੀ।
ਤੇ
1,75,000 ਰੁਪਏ ਦਾ।
ਓਕੇ। ਤੇ ਉਹ ਤੋਂ ਬਾਅਦ ਆ LG company ਦਾ ਆ ਗਿਆ ਜੀ।
LG company ਦਾ ਸਰ ਇਹ ਹੈਗਾ ਵਾ ਆਪਣਾ 635 ਲੀਟਰ, 1,45,000 ਰੁਪਏ ਦਾ। ਇਹਦਾ ਆਨਲਾਈਨ ਪ੍ਰਾਈਸ ਹੈਗਾ 1,63,000 ਰੁਪਈਆ।
ਠੀਕ ਹੈ ਸਰ। ਤੇ ਉਸ ਤੋਂ ਬਾਅਦ ਵਾਲਾ ਜੀ?
ਇਹ ਆ ਜਾਏਗਾ ਆਪਣੇ ਸਰ ਬੋਸ ਦਾ।
ਜੀ।
Double door.
ਠੀਕ ਆ।
ਇਹ ਕਿੰਨੇ ਲੀਟਰ ਦਾ ਜੀ?
ਇਹ ਤਾਂ ਲੱਗਿਆ ਨਹੀਂ।
ਓਕੇ, ਤੇ ਉਹ ਤੋਂ ਬਾਅਦ ਆ ਇਹ ਵਾਲਾ ਜੀ ਸੈਮਸੰਗ ਦਾ
ਲੱਗਿਆ। ਇਹ 885 ਲੀਟਰ ਸਰ, 385 ਲੀਟਰ, 45,500 ਦਾ ਸੈਮਸੰਗ।
385। ਠੀਕ ਆ ਜੀ। ਜੀ ਲੈ ਵੀ ਦੋਸਤੋ, ਹੁਣ ਮੂਹਰੇ ਠੰਡ ਆ ਰਹੀ ਆ, ਉਹਦੇ ਕਰਕੇ ਬਾਈਆਂ ਨੇ ਬਹੁਤ ਭਾਰੀ ਡਿਸਕਾਊਂਟ ਲਾਇਆ ਕਿ ਗਰਮੀਆਂ ਖਤਮ ਹੋ ਰਹੀਆਂ ਨੇ, ਬਾਈ ਜੀ ਸਟਾਕ ਮਤਲਬ ਕਲੀਅਰ ਕਰ ਰਹੇ ਨੇ, ਤਾਂ ਕਰਕੇ ਬਾਈ ਹੁਣੀ ਇੰਨੇ ਸਸਤੇ ਰੇਟਾਂ ਦੇ ਵਿੱਚ ਮਾਲ ਨੂੰ ਵੇਚ ਰਹੇ ਨੇ। ਤੇ ਇਹ ਬਾਈ ਜੀ ਕਿਹੜਾ ਆ? 380 ਲੀਟਰ ਦਾ।
ਹਾਂਜੀ,
ਇਹਦਾ ਪ੍ਰਾਈਸ ਤੁਸੀਂ ਦੇਖ ਸਕਦੇ ਹੋ 45,500 ਰੁਪਏ ਦਾ ਦੋਸਤੋ ਇਹਦਾ ਪ੍ਰਾਈਜ਼ ਆ। ਬਾਕੀ ਹੋਰ ਵੀ ਬਹੁਤ ਫਰਿੱਜਾਂ ਉਰੇ ਦੋਸਤੋ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਗਰਮੀ ਖਤਮ ਹੋਣ ਕਰਕੇ, ਠੰਡ ਦੇ ਆਉਣ ਕਾਰਨ ਬਾਈ ਹੁਣੀ ਇਹ ਸਟਾਕ ਕਲੀਅਰ ਕਰ ਰਹੇ ਨੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਜਿਵੇਂ ਪੱਖਿਆਂ ਦਾ ਸੀਜ਼ਨ we of ਹੋ ਰਿਹਾ, ਇਹਦੇ ਕਰਕੇ ਬਾਈਆਂ ਨੇ ਬਹੁਤ ਭਾਰੀ ਡਿਸਕਾਊਂਟ ਕਰਤਾ ਪੱਖਿਆਂ ਦੇ ਉੱਪਰ ਵੀ। ਤੇ ਬਾਈ ਜੀ, ਕਿੰਨਾ ਰੇਟ ਹੈ ਇਹਦਾ?
1500 ਰੁਪਏ ਸਰ ਹਿੰਦਵੇਅਰ ਦਾ।
ਅੱਛਾ, ਹਿੰਦਵੇਅਰ ਦਾ 1500 ਰੁਪਏ ਦਾ ਤੁਹਾਨੂੰ ਇਹ ਮਿਲ ਜੂਗਾ ਦੋਸਤੋ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਵੀ ਬਹੁਤ ਵੈਰਾਈਟੀ ਤੁਹਾਨੂੰ ਪੱਖਿਆਂ ਦੀ ਦੇਖਣ ਨੂੰ ਮਿਲ ਜੂਗੀ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹਦਾ ਪ੍ਰਾਈਜ਼ 2000 ਰੁਪਇਆ ਬਾਈ ਜੀ ਨੇ ਰੱਖਿਆ। ਇਹ ਵੀ ਬਹੁਤ ਥੋਕ ਰੇਟ ਦੇ ਵਿੱਚ ਬਾਈ ਹੁਣੀ ਦੇ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਵੱਡਾ ਬਾਈ ਹੁਣਾਂ ਦਾ ਉਰੇ ਗੋਡਾਊਨ ਬਣਿਆ ਹੋਇਆ, ਹਰ ਇੱਕ ਚੀਜ਼ ਤੁਹਾਨੂੰ ਉਰੇ ਦੇਖਣ ਨੂੰ ਦੋਸਤੋ ਮਿਲ ਜੂਗੀ। ਹਾਂਜੀ ਮੈਮ, ਇਹਨਾਂ ਦੇ ਕੀ ਰੇਟ ਨੇ ਜੀ?
ਇਹ ਤੁਹਾਨੂੰ ਸਾਰੇ 1700-1700 ਦੇ ਲੱਗ ਜੂਗੇ।
ਅੱਛਾ ਜੀ।
ਹਾਂਜੀ।
ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਡਿਸਕਾਊਂਟ ਇਹਨਾਂ ਦੇ ਉੱਪਰ ਕਰਤਾ ਤੇ 1700-1700 ਰੁਪਏ ਦੇ ਇਹ ਤੁਹਾਨੂੰ ਬੈਗ ਮਿਲ ਜਾਣਗੇ ਟੈਚੀ। ਤੇ ਮੈਮ, ਕਿਹੜੀ ਕੰਪਨੀ ਦੇ ਨੇ ਇਹ?
ਇਹ ਨੋਵਲਟਾ ਦੇ।
ਅੱਛਾ ਜੀ।
ਹਾਂਜੀ।
ਤੇ ਮਾਰਕੀਟ ਨਾਲੋਂ ਦੋਸਤੋ ਬਹੁਤ ਸਸਤੇ ਰੇਟਾਂ ਦੇ ਵਿੱਚ ਤੁਹਾਨੂੰ ਮਿਲ ਰਹੇ ਨੇ ਇਹ ਮੈਮ।
ਸਫਾਰੀ ਦੇ ਤੁਹਾਨੂੰ 70% ਡਿਸਕਾਊਂਟ 'ਤੇ ਮਿਲ ਜੂਗੇ।
ਅੱਛਾ, ਲੈ ਵੀ ਦੋਸਤੋ, 70% ਡਿਸਕਾਊਂਟ ਇਹਨਾਂ ਦੇ ਉੱਪਰ ਮਿਲ ਜੂਗਾ। ਬਾਹਰ ਵੀ ਸ਼ੋਰੂਮ ਤੇ ਕਿਤੇ ਲਓਗੇ 50% ਡਿਸਕਾਊਂਟ ਮਿਲਦਾ, ਪੂਰੇ ਭਾਰੀ ਡਿਸਕਾਊਂਟ ਤੇ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ। ਹਾਂਜੀ ਦੋਸਤੋ, ROYAL MALL ਦੇ ਵਿੱਚ ਅਸੀਂ ਪਹੁੰਚੇ ਹੋਏ ਸੀ ਅੱਜ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ 50% ਲੈਸ ਦੇ ਉੱਪਰ ਤੁਹਾਨੂੰ ਚੀਜ਼ਾਂ ਅਵੇਲੇਬਲ ਕਰਵਾਈਆਂ ਜਾਂਦੀਆਂ ਨੇ ਦੋਸਤੋ, ਤੇ ਬਹੁਤ ਵਧੀਆ ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਚੀਜ਼ਾਂ ਦੇਖਣ ਨੂੰ ਉਰੇ ROYAL MALL ਦੇ ਵਿੱਚ ਮਿਲ ਜਾਣਗੀਆਂ ਦੋਸਤੋ। ਦੀਵਾਲੀ ਤੋਂ ਪਹਿਲਾਂ ਹੀ ਬਹੁਤ ਵੱਡਾ ਧਮਾਕਾ ਇਹਨਾਂ ਨੇ ਕਰਿਆ। ਦੇਖ ਸਕਦੇ ਹੋ ਜੋ ਵੀ ਗਰਮੀ ਦਾ ਸੀਜ਼ਨ ਆਫ ਹੋ ਰਿਹਾ, ਉਸ ਦੇ ਕਾਰਨ ਕਰਕੇ ਇਹ ਚੀਜ਼ਾਂ ਬਹੁਤ ਲੈਸ ਦੇ ਵਿੱਚ ਇਹਨਾਂ ਦੇ ਸਟੋਰ ਦੇ ਵਿੱਚ ਲੱਗੀਆਂ ਹੋਈਆਂ ਦੋਸਤੋ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਕੇ ਦੇਖੋ ਤੁਸੀਂ। ਸਾਡੀ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਦੇ ਸਕਦੇ ਹੋ ਦੋਸਤੋ। ਸਕਰੀਨਸ਼ਾਟ ਲੈ ਕੇ ਸ਼ੇਅਰ ਕਰਕੇ ਤੁਸੀਂ ਵਗ ਜਿਓ, ਬਾਈ ਹੁਣੀ ਤੁਹਾਨੂੰ ਵੱਧ ਤੋਂ ਵੱਧ ਡਿਸਕਾਊਂਟ ਕਰਕੇ ਦੇਣਗੇ ਦੋਸਤੋ। ਧੰਨਵਾਦ ਜੀ। ਇਸੇ ਤਰ੍ਹਾਂ ਸਾਡੇ ਚੈਨਲ ਤੇ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨਾਲ ਜੁੜੇ ਰਹੋ ਜੀ। ਨਿੱਤ ਨਵੀਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ।